Hello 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 hello. Daily update ਤੁਹਾਡਾ ਸਵਾਗਤ ਕੀਤਾ ਜਾਂਦਾ ਆ। ਦੋਸਤੋ, ਅੱਜ ਬੱਸ ਸਟੈਂਡ ਤੇ ਇੱਕ ਮੋਟਰਸਾਈਕਲ ਟ੍ਰੈਫਿਕ ਪੁਲਿਸ ਵੱਲੋਂ ਰੋਕਿਆ ਗਿਆ ਹੈ। ਉਸ ਮੋਟਰਸਾਈਕਲ ਤੇ ਹਾਰਨ ਵਗੈਰਾ, ਹਾਰਨ ਹੋ ਗਏ, ਹੂਟਰ ਹੋ ਗਏ, ਸਾਰਾ ਕੁਝ ਲੱਗੇ ਹੋਏ ਸੀਗੇ ਤੇ ਉੱਤੇ ਵਾਇਰਲੈਸ ਵੀ ਲੱਗੀ ਹੋਈ ਸੀਗੀ। ਅੱਜ ਉਹਨਾਂ ਨੇ ਇੱਕ ਚੰਗਾ ਕੰਮ ਕਰਦੇ ਹੋਏ ਉਸ ਮੁੰਡੇ ਨੂੰ ਫੜਿਆ, ਨੌਜਵਾਨ ਨੂੰ ਫੜਿਆ ਹੈ ਤੇ ਉਹਦੇ ਤੁਹਾਨੂੰ ਹਾਲਾਤ ਦਿਖਾਉਂਦਾ ਮੋਟਰਸਾਈਕਲ ਦੇ ਨੇ ਕੀ ਕੀ ਲੱਗਿਆ ਹੋਇਆ। ਕੈਮਰਾਮੈਨ ਇੱਕ ਵਾਰ ਨਿਗਾਹ ਮਾਰੇ ਕੈਂਪਸ ਦੇ ਉੱਤੇ, ਤਾਂ ਤੁਸੀਂ ਇਹਦੇ ਹਾਲਾਤ ਦੇਖ ਸਕਦੇ ਹੋ। ਲਾਈਟਾਂ ਹੋਰ ਵਾਇਰਲੈਸ ਲੱਗੀ ਹੋਈ ਹੈ, ਹਾਰਨ ਲੱਗਿਆ ਹੋਇਆ ਤੁਹਾਡੇ ਸਾਹਮਣੇ, ਉੱਪਰ ਵਾਇਰਲੈਸ ਹੈਗੀ ਆ। ਆਹ ਹਾਰਨ ਦੇਖ ਲਓ ਤੁਸੀਂ, ਕਿੰਨੇ ਵੱਡੇ ਵੱਡੇ ਹਾਰਨ ਲਾਏ ਹੋਏ ਇੱਕ ਮੋਟਰਸਾਈਕਲ ਦੇ ਉੱਤੇ ਹੀ। ਕਿ ਇਹ ਹਾਲਾਤ ਹੋ ਚੁੱਕੇ ਆ ਕਿ ਸਟੂਡੈਂਟ ਕੀ ਅੱਜ ਦੀ ਡੇਟ ਦੇ ਵਿੱਚ ਕਿ ਨਜਾਇਜ਼ ਫਾਇਦਾ ਚੱਕਦਾ ਆ। ਆਓ ਤੁਹਾਡੀ ਪੁਲਿਸ ਮੁਲਾਜ਼ਮ ਨਾਲ ਗੱਲਬਾਤ ਕਰਾਉਂਦੇ ਆ ਤਾਂ ਉਹ ਕੀ ਕਹਿੰਦੇ ਨੇ ਇਸ ਮੈਟਰ ਦੇ ਬਾਰੇ। ਅੱਜ ਇੱਕ ਮੋਟਰਸਾਈਕਲ ਫੜਿਆ ਆ ਜਿੱਥੇ ਹਾਰਨ ਵਗੈਰਾ ਲੱਗੇ ਹੋਏ, ਵਾਇਰਲੈਸ ਲੱਗੀ ਵੀ ਹੈ। ਤਾਂ ਦੇਖਿਆ ਇਹਨਾਂ ਨੇ ਮੁਲਾਜ਼ਮਾਂ ਜਿਨ੍ਹਾਂ ਨੇ ਚਲਾ ਕੇ ਦੇਖਿਆ, ਬੜੀਆਂ ਆਵਾਜ਼ਾਂ ਭਿਆਨਕ ਭਿਆਨਕ ਜਿਹੀਆਂ ਆਉਂਦੀਆਂ ਨੇ, ਸਲੈਂਸਰ ਵੀ ਇਹਦਾ ਖੁੱਲ੍ਹਾ। ਕੀ ਕਹਿਣਾ ਚਾਹੁੰਦੇ ਹੋ?
ਇਹ ਬਾਲਾਤਰ ਅਫਸਰਾਂ ਦਾ ਹੁਕਮ ਹੈ ਜੀ ਉੱਪਰੋਂ ਕਿ ਜਿਹੜੇ ਇੱਦਾਂ ਦੇ ਮੋਟਰਸਾਈਕਲ ਨੂੰ ਬੌਂਡ ਕੀਤਾ ਜਾਵੇ ਜੀ। ਇਹਨੂੰ ਇੱਕ ਹੂਟਰ ਤੇ ਆ ਲਾਈਟਾਂ, ਸਲਾਂਸਰ ਚੇਂਜ ਹੈ, ਇਹਦੇ ਮੋਟਰਸਾਈਕਲ ਦਾ ਸਲਾਂਸਰ ਹੋਰ ਹੁੰਦਾ, ਹੋਰ ਲਗਾਇਆ ਜੀ।
ਸਾਰਾ ਹੀ ਇਹਦੀ ਡੈਕੋਰੇਟ ਚੇਂਜ ਕੀਤੀ ਹੋਈ ਹੈ। ਲਾਈਟਾਂ ਦਾ ਤੁਸੀਂ ਹੈਡਲਾਈਟ ਵੀ ਦੇਖ ਲਓ, ਉਹਦਾ ਵੀ ਮਤਲਬ ਕਿ ਅਲੱਗ ਜਿਹਾ ਸਿਸਟਮ ਬਣਾਇਆ ਹੋਇਆ ਹੈ।
ਹਾਂਜੀ ਹਾਂਜੀ।
ਤਾਂ ਹੁਣ ਤੁਸੀਂ ਇਹਨੂੰ ਬੌਂਡ ਕਰੋਗੇ ਕੀ?
ਬੌਂਡ ਕਰਤਾ ਜੀ।
ਬੌਂਡ ਕਰ ਦਿੱਤਾ ਹੈ। ਠੀਕ। ਇੰਚਾਰਜ ਸਾਹਿਬ, ਅੱਜ ਬੱਸ ਸਟੈਂਡ ਤੁਹਾਡੇ ਇੱਥੇ ਚੌਂਕੀ ਦੇ ਵਿੱਚ ਇੱਕ ਮੋਟਰਸਾਈਕਲ ਫੜਿਆ ਗਿਆ, ਸਪਲੈਂਡਰ ਮੋਟਰਸਾਈਕਲ ਹੈ, ਉਹਦੇ ਉੱਤੇ ਹੂਟਰ ਲੱਗੇ ਹੋਏ ਆ ਤੇ ਉਹਦੇ ਲਾਈਟਾਂ ਵਗੈਰਾ ਤੇ ਮਾਈਕ, ਉਹਦੇ ਸਪੀਕਰ, ਇੱਕ ਮਾਈਕ ਵੀ ਲੱਗਾ ਗਿਆ ਆ। ਤਾਂ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਸੀਨੀਅਰ ਮਾਨਯੋਗ ਐਸਐਸਪੀ ਸਾਹਿਬ, ਐਸਪੀ ਟ੍ਰੈਫਿਕ ਸਾਹਿਬ ਵੱਲੋਂ ਤੇ ਡੀਐਸਪੀ ਟ੍ਰੈਫਿਕ ਸਾਹਿਬ ਵੱਲੋਂ ਅ, ਅ, ਹਰੇਕ ਟਾਈਮ ਦੀਆਂ ਹਦਾਇਤਾਂ ਦਿੱਤੀਆਂ ਕਿ ਜੇ ਹੁੱਲੜਬਾਜੀ ਜਾਂ ਇੱਥੇ ਟ੍ਰਿਪਲ ਰਾਈਡਿੰਗ ਜਾਂ ਇਸ ਤਰ੍ਹਾਂ ਦੇ ਕਿਸੇ ਨੂੰ ਮੋਡੀਫਾਈ ਕੀਤੇ ਮੋਟਰਸਾਈਕਲ ਮਿਲਦੇ ਹਨ, ਵੱਧ ਤੋਂ ਵੱਧ ਬੰਦ ਕੀਤਾ ਜਾਵੇ। ਪਿਛਲੇ ਦਿਨਾਂ ਦੇ ਬੁਲਟ ਮੋਟਰਸਾਈਕਲ ਵਗੈਰਾ ਬਹੁਤ ਬੰਦ ਕੀਤੇ ਆ ਤੇ ਹੁਣ ਵੀ ਉਹਨਾਂ ਨੇ ਕਿਹਾ, ਮੇਰੇ ਵੱਲੋਂ ਸਾਰੇ ਟ੍ਰੈਫਿਕ ਕਰਮਚਾਰੀ ਖਾੜਦਿਆਂ ਨੂੰ ਉਹਨਾਂ ਨੇ ਕਿਹਾ ਵਾਰ-ਵਾਰ ਹਦਾਇਤ ਕੀਤੀ ਜਾਂਦੀ ਹੈ ਕਿ ਇਸ ਤਰ੍ਹਾਂ ਨੂੰ ਨੱਥ ਪਾਉਣ ਲਈ ਆ ਸਾਨੂੰ ਉਹਨਾਂ ਨੇ ਕਿ ਪੂਰਾ ਉਹਨਾਂ ਨੇ ਸਖਤੀ ਨਾਲ ਨਿਬੜਨਾ ਪਊਗਾ। ਜਿਹੜੇ ਵਧੀਆ ਕੋਈ ਬਾਹਰ ਦੀ ਗੱਡੀ ਨੂੰ ਰੋਕ ਕੇ ਜਾਂ ਇਸ ਤਰ੍ਹਾਂ ਦੀ ਕਿਸੇ ਨੂੰ ਤੰਗ ਨਹੀਂ ਕੀਤਾ ਜਾਊਗਾ ਤੇ ਇਸ ਤਰ੍ਹਾਂ ਦੇ ਮੋਟਰਸਾਈਕਲ ਹੈ ਉਹਨਾਂ ਨੂੰ ਸਖਤੀ ਨਾਲ ਨਿਬੜ ਕੇ ਉਹਨੂੰ ਬੰਦ ਕੀਤਾ ਜਾਵੇ। ਅੱਜ ਜੋ ਤੁਸੀਂ ਸਾਡੇ ਸਾਹਮਣੇ ਹੈ, ਇੱਕ ਮੋਟਰਸਾਈਕਲ ਰੋਕਿਆ, ਗੁਰਚਰਨ ਐਸਆਈ ਸੀ, ਉਹਨਾਂ ਨੇ ਰੋਕ ਕੇ ਇਹਦਾ ਕਿ ਇਹਨੂੰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਭੱਜਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਰੋਕ ਕੇ, ਇਹਦਾ ਰਾਜਸਥਾਨ ਦਾ ਨੰਬਰ ਹੈ ਤੇ ਜੋ ਮੁੰਡਾ ਨੇ ਕਿਹਾ ਆਪਦੇ ਕਹਿੰਦਾ ਵੀ ਮੈਂ ਹਿਮਾਚਲ ਦਾ, ਇਹ ਸੀਯੂ ਵਿੱਚ ਪੜ੍ਹਦੇ ਆ। ਇਹਨਾਂ ਨੇ ਵੱਡੇ ਸਪੀਕਰ ਇਸ ਤਰ੍ਹਾਂ ਦੇ ਇੱਕ ਨੇ ਕਿ ਮੈਕ ਲਵਾਇਆ ਹੋਇਆ ਹੈ, ਜੋ ਉਹਦੇ ਕਿ ਮੈਕ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਵੀ ਇਹ ਕੁੜੀਆਂ ਕਮੈਂਟ ਬਾਜੀ ਵਗੈਰਾ ਕਰਦੇ ਹੋਣਗੇ ਤੇ ਜਾਂ ਸਲਾਂਸਰ ਵਿੱਚ ਦਾ ਚੇਂਜ ਕੀਤਾ, ਹੀਰੋ ਹਾਡੇ ਮੋਟਰਸਾਈਕਲ ਤੇ ਸਲਾਂਸਰ ਚੇਂਜ ਕੀਤਾ ਹੋਇਆ। ਇਹਨੂੰ ਹੁਣ ਅਸੀਂ ਰੋਕ ਕੇ ਇਹ ਅਬਾਉਂਡ ਕਰਤਾ ਤੇ ਇਸ ਤੋਂ ਬਾਅਦ ਜੋ ਉਹਨਾਂ ਕੇ ਲ- ਲ- ਵੱਖਰੇ ਵੱਖਰੇ ਫੈਨ ਸਾਹਿਬ ਲਾਏ ਗਏ ਹਨ ਤੇ ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ ਇਹਨਾਂ ਕਿ ਇਸ ਤਰ੍ਹਾਂ ਦੀ ਚੀਜ਼ਾਂ ਨੂੰ।
ਤੇ ਇਹਦੇ ਹੁਣ ਚਲਾਨ ਘੱਟੋ ਘੱਟ ਕਿੰਨੇ ਦਾ ਹੋਏਗਾ ਇਸ ਟਾਈਮ?
ਇਹ ਘੱਟੋ ਘੱਟ ਜੀ ਪੰਦਰਾਂ ਤੋਂ ਵੀਹ ਹਜ਼ਾਰ ਦਾ ਚਲਾਨ ਹੋਊਗਾ ਮੋਟਰਸਾਈਕਲ ਦਾ, ਕਿਉਂਕਿ ਅਹ, ਇਸ ਤਰ੍ਹਾਂ ਦਾ ਨੇ ਕਿ ਇਹ ਲੜਕੇ ਨੇ ਆਪਦੀ ਤਾਂ ਨੇ ਕਿ ਸਿਰਫ ਵਧੀਆ ਟੌਰ ਬਣਾਉਣ ਲਈ ਲਾਇਆ ਗਿਆ ਹੈ, ਪਰ ਅਸੀਂ ਇਹ ਸੋਚਦੇ ਹਾਂ ਮਾਪਿਆਂ ਦਾ ਨੁਕਸਾਨ ਕਰ ਰਹੇ ਹੈ। ਮਾਪੇ ਇੰਨੀ ਮਿਹਨਤ ਦੇ ਨਾਲ ਬੱਚੇ ਨੂੰ ਸੀਯੂ ਚੰਡੀਗੜ੍ਹ ਯੂਨੀਵਰਸਿਟੀ ਭੇਜ ਰਹੇ ਆ ਆਪਣੇ ਨੂੰ ਤਰੱਕੀ ਕਰਨ ਵਾਸਤੇ, ਪਰ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਕਰਕੇ ਜੋ ਮਾਪਿਆਂ ਨੂੰ ਇਹ ਐਕਸਟਰਾ ਹੋਰ ਪੈਸੇ ਭਰਨ ਲਈ ਮਜਬੂਰ ਕਰ ਰਹੇ ਆ। ਫੀਸਾਂ ਦੇ ਤਾਂ ਵਿਚਾਰੇ ਤੰਗੀ ਨਾਲ ਭਰ ਹੀ ਰਹੇ ਆ, ਪਰ ਇਹ ਹੁਣ ਇਹ ਮੋਟਰਸਾਈਕਲ ਤੇ ਲੱਗਦੇ ਚਲਾਨਾਂ ਦੇ ਵੀ ਇਹਨਾਂ ਨੂੰ ਭਰਨਾ ਪਊ।
ਧੰਨਵਾਦ।